ਉਹ ਪੰਜ ਕਕਾਰੀ ਰਹਿਤ ਕੀ ਹੈ? ਇਹ ਰਹਿਤ ਦੇ ਨਾਲ ਵੀ ਜੁੜਦਾ ਹੈ। ਇਹਦੇ ਚੋਂ ਸਿੱਖਿਆ ਮਿਲਦੀ, ਜਿਵੇਂ ਪੰਜਾਂ ਪਿਆਰਿਆਂ ਦੇ ਨਾਮਾਂ ਚੋਂ ਦਇਆ ਹੋਵੇਗੀ, ਧਰਮ ਆਵੇਗਾ, ਧਰਮ ਆਵੇਗਾ ਤਾਂ ਹਿੰਮਤ ਕਰਾਂਗੇ ਅੱਗੇ ਨਾਮ ਜਪਣ ਦੀ, ਅੰਮ੍ਰਿਤ ਵੇਲੇ ਜਾਗਣ ਦੀ, ਫਿਰ ਮੋਹ ਘਟ ਜਾਵੇਗਾ। ਲੱਭ ਲੋਭ ਅਹੰਕਾਰ ਚੁੱਕਾ ਸਤਿਗੁਰੂ ਭਲਾ ਪਾਇਆ, ਫਿਰ ਮੋਹ ਘਟੇਗਾ। ਜਦੋਂ ਮੋਹ ਘਟ ਗਿਆ ਫਿਰ ਸਾਹਿਬ ਦੇ ਵਿੱਚ ਲੀਨ ਹੋ ਜਾਵਾਂਗੇ। ਇਹ ਪੰਜਾਂ ਪਿਆਰਿਆਂ ਦੇ ਨਾਂ ਨੇ। ਹੁਣ ਆ ਪੰਜ ਕਕਾਰੀ ਰਹਿਤ ਦਾ ਦੱਸਦੇ ਹਾਂ, ਜਿਹੜਾ ਅਤਰੀਬ ਅਰਥ ਹੈ। ਉਹ ਕੜਾ ਕਹੇ ਚੋਰੀ ਯਾਰੀ, ਘਾਤ ਨੂੰ ਨਾ ਹੱਥ ਲਾਵੀਂ, ਘਾਤ ਨੂੰ ਨਾ
ਹੱਥ ਲਾਵੀਂ।
ਕੱਛ ਕਹੇ ਜਤੀ ਰਹਿਣਾ ਤਿਆਗ ਪਰ ਨਾਰ ਕੋ। ਕੜਾ ਕਹਿ ਰਿਹਾ, ਸੁਨੇਹਾ ਦੇ ਰਿਹਾ ਵੀ ਹੱਥ ਦੇ ਵਿੱਚ ਕੜਾ ਪਾ ਦਿੱਤਾ, ਚੋਰੀ ਯਾਰੀ ਘਾਤ ਨੂੰ ਨਾ ਹੱਥ ਲਾਵੀਂ, ਹੁਣ ਇਹਦੇ ਨਾਲ ਨਸ਼ੇ ਵਾਲਾ ਗਲਾਸ ਨਾ ਚੁੱਕੀ। ਹੁਣ ਅਸੀਂ ਇਹਦੇ ਨਾਲ ਹੀ ਟੀਕੇ ਲਈ ਜਾਂਦੇ ਹਾਂ, ਇਹਨਾਂ ਬਾਹਾਂ 'ਚ ਹੀ ਲਈ ਜਾਂਦੇ ਹਾਂ ਚਿੱਟੇ ਦੇ। ਮਾੜੇ ਕਰਮ ਨਾ ਕਰੀ ਹੱਥਾਂ ਦੇ ਨਾਲ। ਮਹਾਰਾਜ ਨੇ ਕੜਾ ਤੈਨੂੰ ਹੱਥ ਕੜੀ ਪਾ ਦਿੱਤੀ, ਕੜਾ ਪਾਇਆ ਗੁਰੂ ਸਾਹਿਬਾਂ ਨੇ। ਕੜਾ ਕਹੇ ਚੋਰੀ ਯਾਰੀ ਘਾਤ ਨੂੰ ਨਾ ਹੱਥ ਲਾਵੀਂ, ਕੱਛ ਕਵੇ ਜਤੀ ਰਹਿਣਾ ਤਿਆਗ ਪਰ ਨਾਰ ਕੋ। ਕਛਹਿਰਾ ਕਹਿੰਦਾ ਵੀ ਆਪਣੇ ਧਰਮ ਦੇ ਵਿੱਚ, ਜਤ ਦੇ ਵਿੱਚ ਪੱਕੇ ਰਹਿਣਾ। ਏਕਾ ਨਾਰੀ ਜਤੀ ਹੋਵੇ ਪਰ ਨਾਰੀ ਧੀ ਭੈਣ ਬਖਾਣੈ। ਆਚਰਨ ਆਪਣਾ, ਕਰੈਕਟਰ ਆਪਣਾ ਉੱਚਾ ਰੱਖਣਾ ਹੈ। ਕੜਾ ਕਹੇ ਚੋਰੀ ਯਾਰੀ ਘਾਤ ਨੂੰ ਨਾ
ਹੱਥ ਲਾਈ, ਹੱਥ ਲਾਈ।
ਘਾਤ ਨੂੰ ਨਾ ਕੱਛ ਕਵੇ ਜਤੀ ਰਹਿਣਾ ਤਿਆਗ ਪਰ ਨਾਰ ਕੋ। ਕੇਸ ਕਹਿਣ ਸਾਡੇ ਨਿਆਈ, ਪਾਲ ਸਤ
ਸੰਗ ਧਰਮ,
ਪਾਲ ਸਤ
ਸੰਗ ਧਰਮ।
ਅੰਮ੍ਰਿਤ ਕਹੇ ਅਮਰ ਹੋ ਜਾ, ਪੀ ਕੇ ਸ਼ਬਦ ਸਾਰ ਕੋ।
ਕੇਸ ਕਹਿ ਰਹੇ ਨੇ ਜਿਵੇਂ ਆਪਾਂ ਕੇਸਾਂ ਨੂੰ ਪਾਲਦੇ ਆਂ, ਸੰਭਾਲਦੇ ਆਂ, ਵਾਹੁੰਦੇ ਆਂ, ਕੇਸਾਂ ਨੂੰ ਧੋਂਦੇ ਆਂ, ਕਹਿੰਦੇ ਐਦਾਂ ਆਪਣੀ ਜ਼ਿੰਦਗੀ ਦੇ ਵਿੱਚ ਸਤਸੰਗ ਧਰਮ ਨੂੰ ਪਾਲ, ਧਰਮ ਨੂੰ ਸੰਭਾਲ, ਸਤਸੰਗ ਨੂੰ ਸੰਭਾਲ, ਸੇਵਾ ਨੂੰ ਪਾਲ, ਆਪਣੇ ਜੀਵਨ 'ਚ ਚੰਗੇ ਕਰਮਾਂ ਨੂੰ ਪਾਲ। ਜਿਵੇਂ ਕੇਸ ਸੰਭਾਲਦੇ ਆ ਆਪਾਂ, ਕੇਸੀ ਤੇਲ ਲਾਈਦਾ, ਕੇਸੀ ਇਸ਼ਨਾਨ ਕਰੀਦਾ, ਵਾਹੀਦਾ ਉਹਨਾਂ ਨੂੰ, ਐਦਾਂ ਆਪਣੇ ਜੀਵਨ ਦੇ ਵਿੱਚ ਧਰਮ ਨੂੰ ਪਾਲ, ਚੰਗੀਆਂ ਆਦਤਾਂ ਪਾਲ। ਅੰਮ੍ਰਿਤ ਆਖ ਰਿਹਾ ਬਈ ਅਮਰ ਹੋ ਜਾ, ਅਮਰ, ਮੌਤ ਦਾ ਭੈ ਨਿਕਲ ਜੇ ਪੀ ਕੇ ਸ਼ਬਦ ਸਾਰ ਕੋ। ਜਿਵੇਂ ਅੰਮ੍ਰਿਤ ਬਾਣੀ ਦੇ ਵਿੱਚੋਂ ਨਿਕਲਿਆ ਨਾ, ਤੂੰ ਵੀ ਗੁਰਬਾਣੀ ਦਾ ਪਾਠ ਕਰਕੇ ਸ਼ਬਦ ਦਾ ਸਾਰ, ਗੁਰਬਾਣੀ ਦਾ ਸਾਰ ਅਰਥ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਅੰਮ੍ਰਿਤ ਕੇਵਲ ਜਲ ਦਾ ਪਤਾਸਿਆਂ ਦਾ ਨਾਂ ਨਹੀਂ, ਜਿੰਨਾ ਚਿਰ ਬਾਣੀ ਨਹੀਂ ਪੜ੍ਹੀ ਜਾਂਦੀ। ਅੰਮ੍ਰਿਤ ਗੁਰਬਾਣੀ ਦੇ ਵਿੱਚੋਂ ਨਿਕਲਿਆ। ਵਾਹੋ ਵਾਹੋ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਆਪਾਂ ਪੜ੍ਹਦੇ ਹਾਂ ਆਮ ਹੀ ਹੁਕਮਨਾਮਾ ਸਾਹਿਬ ਲੈਣ ਵੇਲੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਅੰਮ੍ਰਿਤ
ਬਹੁਤ ਉਦਾਹਰਨਾਂ ਨੇ। ਮੀਠੀ ਬਾਣੀ
ਸਾਚੀ ਬਾਣੀ ਮਿੱਠੀ,
ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਮਨ ਪੀਵੈ
ਜਿਨ ਪੀਤੀ ਤਿਸ ਮੋਖ ਦਵਾਰ।
ਜਿਨ ਪੀਤੀ ਤਿਸ ਮੋਖ ਦਵਾਰ। ਝਿਮ ਝਿਮ ਬਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ।
ਸ਼ਬਦ ਵਿਚਾਰਾ।
ਕੇਸ ਕਹਿਣ ਸਾਡੀ ਨਿਆਈ, ਪਾਲ ਸਤ ਸੰਗ, ਪਾਲ ਸਤ
ਧਰਮ ਸੰਗ ਧਰਮ,
ਅੰਮ੍ਰਿਤ ਕਹੇ ਅਮਰ ਹੋ ਜਾ, ਪੀ ਕੇ ਸ਼ਬਦ ਸਾਰ ਕੋ। ਕੰਗਾ ਕਹੇ ਟੁੱਟੇ ਰੋਮਾ, ਵਾਂਗੂ ਤਜਦੇ
ਪਾਪ ਨਿੰਦਿਆ,
ਵਾਂਗੂ ਤਜਦੇ,
ਪਾਪ ਨਿੰਦਿਆ,
ਕਹੇ ਕਿਰਪਾਨ ਕੱਟ ਲੋਭ ਮੋਹ ਹੰਕਾਰ ਕੋ।
ਕੰਘਾ ਆਖਦਾ ਵੀ ਜਿਵੇਂ ਕੇਸਾਂ ਦੇ ਵਿੱਚ ਫੇਰਿਆ ਜਿਹੜੇ ਕੇਸ ਟੁੱਟ ਜਾਂਦੇ ਐ, ਉਲਝ ਜਾਂਦੇ ਐ, ਜਾਂ ਕੇਸਾਂ 'ਚ ਮੈਲ ਹੁੰਦੀ ਹੈ ਜਿਹੜੀ, ਉਹ ਬਾਹਰ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਸਿਮਰਨ ਦਾ ਕੰਘਾ ਫੇਰ ਕੇ ਨਾ ਆਪਣੇ ਮਨ ਵਿੱਚ, ਕੰਘਾ ਕਹੇ ਟੁੱਟੇ ਰੋਮਾਂ ਵਾਂਗੂ ਤਜਦੇ ਪਾਪ ਨਿੰਦਿਆ, ਐਵੇਂ ਆਪਣੇ ਅੰਦਰੋਂ ਪਾਪਾਂ ਨੂੰ ਤੇ ਨਿੰਦਿਆਂ ਨੂੰ ਕੱਢ ਦੇ। ਕੰਘਾ ਕਹਿ ਰਿਹਾ, ਇਹ ਕੰਘਾ ਸੁਨੇਹਾ ਦਿੰਦਾ। ਸਿਰ ਦੁਖਦਾ ਹੋਵੇ ਨਾ, ਕੇਸੀ ਕੰਘਾ ਫੇਰ ਲਓ ਕੰਘਾ, ਇਹ ਸਿਰ ਦੀ ਥਕਾਵਟ ਦੂਰ ਕਰ ਦਿੰਦਾ। ਥਕਾਵਟ ਆਪਣੇ ਬ੍ਰੇਨ ਦੇ ਵਿੱਚ, ਦਿਮਾਗ 'ਚ ਇਲੈਕਟ੍ਰਿਕ ਵੇਵਸ ਚੱਲਦੀਆਂ ਨੇ। ਆ ਜਿਹੜਾ ਦੌਰਾ ਪੈਂਦਾ ਇਸੇ ਕਾਰਨ ਹੁੰਦਾ, ਕਿਤੋਂ ਸ਼ਾਰਟ ਹੋ ਜਾਂਦੀਆਂ ਨੇ। ਜਿਵੇਂ ਸ਼ਾਰਟ ਹੋ ਕੇ ਬਿਜਲੀ ਨਹੀਂ ਬੰਦ ਹੋ ਜਾਂਦੀ ਇੱਕੋ ਦਮ, ਦੌਰਾ ਪੈਣ ਦਾ ਇਹੀ ਕਾਰਨ ਹੁੰਦਾ ਹੈ। ਤਾਂ ਹੀ ਉਹ ਫਿਰ ਉਹ ਕਿਸੇ M R I, C T scan ਜਾਂ ਐਕਸਰੇ 'ਚ ਨਹੀਂ ਆਉਂਦਾ। ਉਹ ਕਿਸੇ ਕਿਸੇ ਸਮੇਂ ਉਹ ਉਹ ਜਿਹੜੀ ਬਿਜਲੀ ਅੰਦਰ ਆਪਣੇ ਤਿੰਨੇ ਹੀ ਜਿਹੜੇ ਸਾਇੰਸ ਦੇ ਅਨੁਸਾਰ ਇਲੈਕਟ੍ਰਾਨ, ਨਿਊਟਰਾਨ, ਪ੍ਰੋਟਾਨ, ਜਿਹੜੇ ਤਿੰਨੇ ਹੀ ਪਰਮਾਣੂ ਸਾਡੇ ਅੰਦਰ ਵੀ ਨੇ, ਉਹੀ ਇਹ ਨੈਗੇਟਿਵ ਪੋਜ਼ੀਟਿਵ ਹੁੰਦੇ ਰਹਿੰਦੇ ਆ। ਉਹ ਵਿਚਾਰ ਸਾਇੰਸ ਦੀਆਂ ਗੱਲਾਂ ਨੇ। ਸਿਰ ਦੀ ਥਕਾਵਟ ਦੂਰ ਹੋ ਜਾਂਦੀ ਹੈ ਜੇ ਸਿਰ ਦੁਖਦਾ ਹੋਵੇ, ਵਾਲ ਅਗਾਂਹ ਨੂੰ ਕਰਕੇ ਕੰਘਾ ਫੇਰ ਲਵੋ, ਲੱਕੜ ਦਾ ਹੋਵੇ ਕੰਘਾ। ਪਰ ਕਹਿੰਦੇ ਉੱਦਾਂ ਮਨ ਚੋਂ ਪਾਪਾਂ ਨੂੰ ਕੱਢ ਦੇ, ਨਿੰਦਿਆਂ ਨੂੰ ਕੱਢ ਦੇ, ਈਰਖਾ ਨੂੰ ਕੱਢ ਦੇ, ਵਿਕਾਰਾਂ ਨੂੰ ਕੱਢ ਦੇ। ਕਿਰਪਾਨ ਕਹਿੰਦੀ ਹੈ ਵੀ ਜਿਵੇਂ ਮੈਂ ਤਿੱਖੀ ਹੁੰਨੀ ਆ, ਕਿਸੇ ਦੇ ਮਾਰੇਗਾ ਤਾਂ ਮੈਂ ਉਹਨੂੰ ਕੱਟ ਦਿਆਂਗੀ, ਵੱਢ ਦਿਆਂਗੀ। ਕਿਰਪਾਨ ਵੀਰ ਰਸ ਪੈਦਾ ਕਰੀ ਰੱਖਦੀ ਹੈ ਸਾਡੇ ਅੰਦਰ, ਸਦਾ ਸਿਪਾਹੀ ਵਾਲਾ ਜਜ਼ਬਾ ਬਣਾਈ ਰੱਖਦੀ ਹੈ। ਕਹਿੰਦੇ ਇਸੇ ਤਰ੍ਹਾਂ ਜਿਵੇਂ ਕਿਰਪਾਨ ਵੱਢਦੀ ਹੈ ਨਾ, ਇਸੇ ਤਰ੍ਹਾਂ ਕਹੇ ਕਿਰਪਾਨ ਕੱਟ ਲੋਭ ਮੋਹ ਹੰਕਾਰ ਕੋ। ਤੂੰ ਆਪਣੀ ਜ਼ਿੰਦਗੀ ਚੋਂ ਲੋਭ ਨੂੰ ਵੀ ਕੱਟ ਦੇ, ਮੋਹ ਨੂੰ ਵੀ ਕੱਟ ਦੇ, ਹੰਕਾਰ ਦੀਆਂ ਜਿਹੜੀਆਂ ਜੜ੍ਹਾਂ ਨੇ ਉਹਨੂੰ ਵੀ ਕੱਟ ਸੁੱਟ। ਹੰਕਾਰ ਤੇਰੀ ਅਣਖ ਬਣ ਜਾਵੇ, ਲੋਭ ਤੇਰੀ ਕਿਰਤ ਬਣ ਜਾਵੇ, ਮੋਹ ਜਿਹੜਾ ਉਹ ਤੇਰਾ ਪਿਆਰ ਬਣ ਜਾਵੇ, ਪਿਆਰ। ਲੋਭ ਕਿੰਨਾ ਬੁਰਾ, ਗੰਗੂ ਦੇ ਮਨ ਵਿੱਚ ਆ ਗਿਆ, ਸਾਹਿਬਜ਼ਾਦਿਆਂ ਨੂੰ ਘਰੋਂ ਗ੍ਰਿਫਤਾਰ ਕਰਾ ਦਿੱਤਾ। ਮੋਹ ਕਿੰਨਾ ਮਾੜਾ ਮੋਹ।
ਹੁਣ ਇੱਥੇ ਵਿਸਥਾਰ ਨਾਲ ਵਿਚਾਰਾਂ ਕਰਨ ਦਾ ਸਮਾਂ ਨਹੀਂ। ਹੰਕਾਰ ਕਿੰਨਾ ਮਾੜਾ ਹੈ। ਪੈਂਦੇ ਖਾਂ ਵਰਗਿਆਂ ਨੂੰ ਬੇਮੁਖ ਕਰਾਤਾ ਗੁਰੂ ਕੋਲੋਂ, ਹਉਮੈ ਚ ਆ ਕੇ ਭੱਜ ਗਏ ਵੀ ਸਾਡੇ ਵਰਗਾ ਤਾਂ ਯੋਧਾ ਜਰਨੈਲ ਕੋਈ ਨਹੀਂ। ਮੋਹ ਦੇ ਵੱਸ ਹੋਏ ਲੋਕ ਭੱਜ ਜਾਂਦੇ ਐ। ਇਹ ਕਿਰਪਾਨ ਸਿੱਖਿਆ ਦੇ ਰਹੀ ਹੈ। ਕੰਗਾ ਕਹੇ ਟੁੱਟੇ ਰੋਮਾ ਵਾਂਗੂ ਤਜ ਦੇ ਪਾਪ ਵਾਂਗੂ ਤਜ ਦੇ
ਨਿੰਦਿਆ, ਪਾਪ ਨਿੰਦਿਆ,
ਕਹੇ ਕਿਰਪਾਨ ਕੱਟ
ਲੋਭ ਮੋਹ ਹੰਕਾਰ ਕੋ।
ਇਹ ਪੰਜ ਕੱਕੇ ਜਿਨੇ ਧਾਰ ਲੈ ਪ੍ਰੇਮ ਨਾਲ, ਧਾਰ ਲੈ ਪ੍ਰੇਮ ਨਾਲ, ਪਾਵੇਗਾ ਗੋਬਿੰਦ ਸਿੰਘ ਸਾਹਿਬ ਕੇ ਦੀਦਾਰ ਕੋ। ਉਹ ਬਾਜਾਂ ਵਾਲੇ ਦਾ ਦੀਦਾਰ ਜਿਹਨੇ ਕਰਨਾ, ਹੁਕਮ ਮੰਨੇ ਬਾਜਾਂ ਵਾਲੇ ਦਾ, ਕਲਗੀ ਵਾਲੇ ਦਾ ਦੀਦਾਰ ਜਿਹਨੇ ਕਰਨਾ, ਹੁਕਮ ਮੰਨੇ ਬਾਜਾਂ ਵਾਲੇ ਦਾ।
ਵਾਲੇ ਦਾ ਦੀਦਾਰ ਜਿਹਨੇ ਕਰਨਾ, ਹੁਕਮ ਮੰਨੇ ਬਾਜਾਂ ਵਾਲੇ ਦਾ। ਬਾਜਾਂ ਵਾਲੇ ਦਾ ਦੀਦਾਰ ਜਿਹਨੇ ਕਰਨਾ, ਹੁਕਮ ਮੰਨੇ ਬਾਜਾਂ ਵਾਲੇ ਦਾ।
ਸੋਏ ਪੰਜ ਕੱਕਿਆਂ ਦੀ ਰਹਿਤ ਹੈ, ਪੰਜ ਕਕਾਰਾਂ ਦੀ।